ਗਲਤੀ ਹੋ ਗਈ।
ਆ ਲੋ ਦੋਸਤੋ, ਕਹਿੰਦੇ ਆ ਵੀ ਆਸ਼ਕੀ ਦੇ ਵਿੱਚ ਬੰਦੇ ਨੇ ਨਾ ਇੰਨਾ ਕੰਨਾ ਹੋ ਗਿਆ ਸੀਗਾ ਤੇ ਇਹ ਮਿਲਣ ਆਇਆ ਸੀ ਇੱਥੇ ਕੁੜੀ ਨੂੰ ਪਿੰਡ 'ਚ। ਅਸੀਂ ਨਾ ਤਾਂ ਉਹਦੇ ਪਰਿਵਾਰ ਦਾ ਨਾਂ ਲੈ ਸਕਦੇ ਹਾਂ ਕਿਉਂਕਿ ਇਹਦੇ 'ਚ ਬਈ ਉਹਦੀ ਹੱਤਕ ਹੈ, ਨਾ ਅਸੀਂ ਕਹਿ ਸਕਦੇ ਹਾਂ ਵੀ ਕੁੜੀ ਕੌਣ ਹੈ। ਕੁੜੀ ਦਾ ਨਾਂ ਵੀ ਆਪਾਂ ਕਾਲਪਨਿਕ ਕਹਿ ਸਕਦੇ ਹਾਂ, ਜਿਵੇਂ ਕਹਿ ਸਕਦੇ ਹਾਂ ਵੀ ਕਰਮਜੀਤ ਕਹਿ ਸਕਦੇ ਹਾਂ। ਠੀਕ ਹੈ,
ਉਹ ਕੰਮ ਹੋ ਗਿਆ ਤਾਂ ਜਿਵੇਂ 100 ਦਿਨ ਚਾਰ ਚੌਰ ਦੇ, ਇੱਕ ਦਿਨ ਇੱਕ ਦਿਨ ਸਾਧ ਦਾ, ਇਹ ਸਾਰਿਆਂ ਨੂੰ ਵੜ ਗਿਆ ਹੁਣ।
ਚੋਰ ਦੇ ਚੋਰ ਦੇ ਤੇ ਸਾਹ ਦਾ ਉਹ ਗੱਲ ਹੋ ਗਈ। ਠੀਕ ਹੈ, ਹੁਣ ਇਹਨੂੰ ਬੰਨਿਆ ਹੋਇਆ ਹੈ ਤੇ ਇਹ ਬੰਦਾ ਬਾਈ ਕੀ ਮੈਂ ਕਹਿੰਦਾ ਚਾਰ ਹੱਡੀਆਂ ਚ, ਆਹ ਦੇਖ ਲਓ, ਚਾਰ ਹੱਡੀਆਂ ਹੈ, ਠੀਕ ਹੈ, ਚਾਰ ਸਾਹ ਹੈ ਇਹ 'ਚ।
ਕੁਝ ਵੀ ਨਹੀਂ ਬਈ, ਆਸ਼ਕ ਹੈ, ਆਸ਼ਕ ਹੈ ਬਈ
ਨਹੀਂ ਨਹੀਂ, ਆਸ਼ਕ ਦਾ ਬਾਈ ਫਿਰ ਮੇਰੀ ਗੱਲ ਸੁਣ, ਇਹਦੇ ਆਪਦੇ ਭੈਣਾਂ ਹੈ ਨਹੀਂ?
ਬਾਬਾ, ਉਹੀ ਤਾਂ ਗੱਲ ਹੈ।
ਪਰਿਵਾਰ ਚ ਕੌਣ ਕੌਣ ਹੈ ਤੇਰੇ?
ਦੋ ਭੈਣਾਂ ਬਾਈ।
ਤੇ ਜੇ ਤੇਰੇ ਨਾਲ ਕੋਈ ਐ ਹੋਵੇ ਫਿਰ?
ਉਹ ਬਾਈ ਯਾਰ ਮੇਰੀ ਗਲਤੀ ਨਹੀਂ ਹੈਗੀ ਯਾਰ, ਉਹਨੇ ਅਗਲੀ ਨੇ ਆਪ ਬੁਲਾਇਆ ਸੀ ਯਾਰ।
ਨਹੀਂ ਨਹੀਂ, ਤੇ ਕੱਲ ਨੂੰ ਜੇ ਕੁੜੀਆਂ ਤੋਂ ਗਲਤੀ ਹੋ ਜੇ, ਇੱਕ ਮਿੰਟ, ਹਾਂ ਤੇਰੇ ਵੀ ਭੈਣਾਂ ਹੈ, ਤੇ ਜੇ ਉਹਨਾਂ ਤੋਂ ਗਲਤੀ ਹੋ ਜੇ ਫਿਰ ਤੂੰ ਜਰ ਲੇਗਾ?
ਧੀ ਭੈਣ ਤਾਂ ਕਿਸੇ ਦੀ ਹੈਗੀ ਹੈ ਯਾਰ, ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਨੇ।
ਬਾਈ ਯਾਰ ਮੈਂ ਕੀ ਕਹਾਂ ਯਾਰ, ਮੇਰੀ ਗੱਲ ਸੁਣ।
ਕਹੇਗਾ ਨਹੀਂ। ਮੈਂ ਤੈਨੂੰ ਇਹ ਕਹਿਣਾ ਹੈ ਵੀ ਤੇਰੇ ਘਰੇ ਕੋਈ ਆ ਜੇ ਬੰਦਾ, ਠੀਕ ਹੈ, ਤੂੰ ਕੀ ਕਰੇਗਾ?
ਬਾਈ ਯਾਰ ਮੈਂ ਮਾਰ ਦੂੰਗਾ ਯਾਰ ਜਾਨੋਂ।
ਮਾਰ ਦੇਗਾ?
ਹਾਂ।
ਕਿਉਂ ਮਾਰ ਦੇਗਾ? ਕਾਹਦੇ ਕਾਹਦੇ ਲਈ?
ਕਿਉਂ ਮੇਰੀ ਭੈਣ ਹੋਏ ਯਾਰ।
ਜੇ ਹੁਣ ਤੈਨੂੰ ਅਸੀਂ ਮਾਰ ਦਈਏ,
ਉਹ ਨਹੀਂ ਬਾਈ।
ਨਹੀਂ, ਅਣਖ ਲਈ ਮਾਰੇਗਾ?
ਹਾਂ ਬਾਈ ਅਣਖ ਲਈ।
ਵੀ ਤੂੰ ਕਹਿੰਦਾ ਵੀ ਤੇਰੇ 'ਚ ਇੰਨੀ ਕੁ ਅਣਖ ਹੈ ਵੀ ਮੈਂ ਜੇ ਮੇਰੀ ਭੈਣ ਕੋਲੇ ਕੋਈ ਆ ਗਿਆ ਤੇ ਮੈਂ ਉਹਨੂੰ ਮਾਰ ਦੂੰਗਾ।
ਜੇ ਅੱਜ ਉਹ ਕੁੜੀਆਂ ਦੇ ਭਾਈ ਹੁੰਦਾ ਫਿਰ ਤੇਰੇ ਨਾਲ ਕੀ ਬਣਦੀ?
ਨਹੀਂ,
ਉਹ ਤਾਂ ਬੁੜੀਆਂ ਬੁੜੀਆਂ ਸੀ ਵਿਚਾਰੀਆਂ।
ਇਹ ਦੱਸ, ਉਹਦਾ ਚਲੋ ਬਾਈ ਆਪਾਂ ਆ ਗਏ ਟਾਈਮ ਤੇ। ਹੁਣ ਤੂੰ ਸਾਨੂੰ ਇਹ ਦੱਸ, ਠੀਕ ਹੈ, ਸਮਾਜ ਦੇ ਵਿੱਚ ਇੱਕ ਇਹੋ ਜਿਹੀ ਗੰਦੀ ਬਿਮਾਰੀ ਹੈ ਵੀ ਕੁੜੀਆਂ ਆਪਦੇ ਮਾਂ ਪਿਓ ਤੋਂ ਉੱਤੋਂ ਦੀ ਹੋ ਕੇ, ਕੁੜੀਆਂ ਮਾਂ ਪਿਓ ਨੂੰ ਨੀਂਦ ਦੀਆਂ ਗੋਲੀਆਂ ਦੇ ਕੇ ਰਾਤ ਨੂੰ ਤੇਰੇ ਵਰਗੇ ਮੰਡੀਰਾਂ ਨਾਲ ਮਿਲਣ ਜਾਂਦੀਆਂ ਹੈ, ਭੱਜਦੀਆਂ ਹੈ। ਇਹ ਚੀਜ਼ ਨੂੰ ਕੀ ਸਮਝਦਾ ਤੂੰ? ਚੰਗਾ ਸਮਝਦਾ ਹੈ? ਹੈਂ? ਕਿਵੇਂ ਚੰਗਾ ਸਮਝਦਾ ਹੈ? ਤੇ ਇੱਕ ਪਾਸੇ ਯਾਰ ਤੂੰ ਕਹਿੰਦਾ ਮੈਂ ਦੋ ਭੈਣਾਂ ਦਾ ਭਰਾ ਆ ਯਾਰ, ਇੱਕ ਪਾਸੇ ਤੂੰ ਕਹਿੰਦਾ ਚੰਗਾ ਸਮਝਦਾ, ਚੰਗੀ ਚੀਜ਼ ਹੈ।
ਬਾਈ ਯਾਰ ਪਤਾ ਕੀ ਹੈ ਯਾਰ, ਮੇਰੀ ਗਲਤੀ ਨਹੀਂ ਯਾਰ, ਮੈਨੂੰ ਛੱਡ ਦਿਓ ਤੁਸੀਂ ਮੈਨੂੰ ਤਾਂ।
ਨਹੀਂ, ਤੂੰ ਮਿਲਣ ਕਿਉਂ ਆਇਆ? ਤੂੰ ਉਹਨੂੰ ਪਿਆਰ ਕਰਦਾ ਤੂੰ?
ਬਾਈ ਯਾਰ ਮੈਂ ਪਿਆਰ ਕਰਦਾ ਉਹਨੇ ਮੈਨੂੰ, ਜੇ ਮੈਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਬਾਈ ਪਹਿਲਾਂ ਪੂਰੀ।
ਹਾਂ,
ਜੇ ਤਾਂ ਮੈਂ ਕਹਿਣਾ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਂਦਾ, ਫਿਰ ਤਾਂ ਕਹਿੰਦੀ ਮੈਂ ਸਲਫਾਸ ਖਾ ਕੇ ਮਰੂੰ।
ਅੱਛਾ
ਜੇ ਕਹਿੰਦਾ ਮੈਂ ਤੇਰੇ ਨਾਲ ਵਿਆਹ ਕਰਾਉਣਾ ਤਾਂ ਬਾਈ ਮੈਨੂੰ ਯਾਰ ਕਹਿੰਦੀ ਤੂੰ ਮੇਰੇ ਘਰੇ ਆ ਕੇ ਜਾ।
ਅੱਛਾ। ਨਹੀਂ, ਜਿਹੜੀ ਜਨਾਨੀ ਕੁੜੀ, ਚਲੋ ਆਪਾਂ ਸ਼ਬਦ ਸੌਰੀ ਨਹੀਂ ਕਹਿਣਾ ਚਾਹੁੰਦੇ, ਇਹ ਜਿਹੜੀ ਆਪਦੀ ਭਰਾ ਦੀ ਨਹੀਂ ਹੋਈ ਸਕੇ ਦੀ, ਆਪਦੀ ਮਾਂ ਦੀ ਨਹੀਂ ਹੋਈ, ਆਪਦੇ ਪਿਓ ਦੀ ਨਹੀਂ ਹੋਈ, ਆਪਦੇ ਪਰਿਵਾਰ ਦੀ ਨਹੀਂ ਹੋਈ, ਕੱਲ ਨੂੰ ਤੂੰ ਮੰਨਦਾ ਵੀ ਉਹ ਕੱਲ ਨੂੰ ਤੇਰੀ ਹੋ ਜੂ? ਜਿਹੜੀ ਆਪਦੇ ਪਿਓ ਨੂੰ, ਭਰਾ ਨੂੰ, ਸੁਣ ਸੁਣ, ਉਹਨਾਂ ਨੂੰ ਗੋਲੀਆਂ, ਨੀਂਦ ਦੀਆਂ ਗੋਲੀਆਂ ਦੇ ਕੇ ਤੈਨੂੰ ਮਿਲਣ ਆਈ ਹੈ, ਠੀਕ ਹੈ,
ਬਾਈ ਯਾਰ ਪਿਆਰ ਕਰਦਾ।
ਕੱਲ ਨੂੰ ਹੋਰ ਵੀ ਜਾ ਸਕਦੇ ਆ ਕਿਤੇ।
ਤੂੰ ਇਸ ਗੱਲ ਦੀ ਗਰੰਟੀ ਦਿੰਦਾ ਵੀ ਪਰਿਵਾਰ ਘਰ ਵਾਲੀ ਤੇਰੀ ਬਣੂਗੀ ਉਹ?
ਕੱਲ ਨੂੰ ਤੇਰੀ ਭੈਣ ਨੂੰ ਆਵੇ ਕੋਈ, ਤੈਨੂੰ ਕੀ ਚਮਰਿਆਟ ਲੱਗੂਗਾ ਦੱਸੀ, ਕੀ ਕਰੇਂਗਾ ਤੂੰ?
ਬਾਈ ਯਾਰ ਮੈਂ ਪਹਿਲਾਂ ਵੀ ਕਿਹਾ ਯਾਰ ਮੈਂ।
ਭਰਾਵਾ, ਕੁੜੀਆਂ ਪੰਜਾਬ ਦੇ ਵਿੱਚ ਹੋਰ ਹੋਰ ਬਹੁਤ ਹੈਗੀਆਂ।
ਮੈਂ ਤੈਨੂੰ ਐਂ ਦੱਸਾਂ, ਸਾਡੇ ਤੇ ਬਈ ਉਹ ਪਹਿਲੀ ਇਹ ਚੀਜ਼ਾਂ ਕਰਕੇ ਦੋ ਤਿੰਨ ਪਰਚੇ ਚੱਲਦੇ ਆ। ਤੇਰੇ ਵਰਗੇ ਲੰਡਰ ਨੂੰ ਅਸੀਂ ਕੁੱਟਣਾ ਨਹੀਂ ਚਾਹੁੰਦੇ।
ਅਸੀਂ ਸਾਰੀਆਂ ਕੁੜੀਆਂ ਨੂੰ ਨਹੀਂ ਕਹਿੰਦੇ, ਪੰਜਾਬ 'ਚ ਬਹੁਤ ਕੁੜੀਆਂ ਹੈ, ਅਸੀਂ ਵੀ ਧੀਆਂ ਭੈਣਾਂ ਵਾਲੇ ਹੈ, ਠੀਕ ਹੈ।
ਹਾਂ, 1-2% ਹੁੰਦੇ ਨੇ
1-2% ਮੁੰਡੇ ਤੇ 1-2% ਕੁੜੀਆਂ ਜਿਹੜੀਆਂ ਮਤਲਬ ਕਿ ਆਪਦੇ ਮਾਪਿਆਂ ਬਾਰੇ ਸੋਚਦੀਆਂ ਨਹੀਂ। ਇੱਥੋਂ ਤੱਕ ਕਿ ਲੋਕ ਕੁੜੀਆਂ ਆਪਦੇ ਮਾਪਿਆਂ ਨੂੰ ਮਾਰ ਵੀ ਦਿੰਦੀਆਂ।
ਤਾਂ ਹੀ ਮਰਵਾਉਂਦੇ ਨੇ ਬਈ ਢਿੱਡ 'ਚ। ਹੋਰ ਕੋਈ ਵਿਆਹਣੀ ਕੋਈ ਔਖੀ ਨਹੀਂ ਹੈਗੀ, ਕੋਈ ਵੱਡੀ ਗੱਲ ਨਹੀਂ ਹੈਗੀ।
ਹਾਂ, ਅਸੀਂ ਕਿਹੜਾ ਕਹਿੰਦੇ ਵੀ ਕੁੜੀਆਂ ਰਾਤ ਨੂੰ ਉੱਠ ਕੇ ਖਾਂਦੀਆਂ ਯਾਰ। ਹੁਣ ਤੂੰ ਇੱਥੇ ਮੂੰਹ ਚੱਕ ਕੇ ਆ ਗਿਆ, ਆ ਬੰਦਾ ਮੋਟਰ ਤੇ ਬੰਨਿਆ ਹੋਇਆ ਇੱਥੇ, ਦੇਖ ਲਓ ਬਾਈ, ਠੀਕ
ਧੀਆਂ ਜੰਮਣ ਤੋਂ ਅਗਲਾ ਤਾਂ ਹੀ ਡਰਦਾ।
ਬਾਈ ਯਾਰ
ਹੈ।
ਇਹਦਾ ਯਾਰ ਐ ਸੀ ਚੱਕਰ ਬਈ ਯਾਰ।
ਗਲਤੀ ਹੋ ਗਈ ਯਾਰ।
ਹਾਂ ਦੀਪੇ, ਤੂੰ ਕੀ ਕਹਿਣਾ ਕਹਿੰਦਾ ਬਾਈ ਕੀ?
ਇਹਦਾ ਯਾਰ ਬਈ ਪਤਾ ਗੱਲ ਕੀ ਸੀ, ਉਹਨਾਂ ਯਾਰ ਕੁੜੀਆਂ ਨੇ ਆਪਣੇ ਗਵੰਡੀਆਂ ਦੀ, ਉਹਨਾਂ ਲਿਆ ਜੀ ਯਾਰ ਬਈ ਪਰਿਵਾਰ ਵਾਲਾ ਕੰਮ ਹੈ, ਉਹਨਾਂ ਦੇ ਭਾਈ ਨੇ ਯਾਰ ਵਿਚਾਰੀਆਂ ਦੇ ਯਾਰ, ਐ ਥੋੜੀ ਆ ਯਾਰ ਵੀ ਕੱਲ ਨੂੰ
ਹਾਂ, ਲਿਆ ਜੀ ਆਪਣੇ ਭਰਾ ਨਾਲ।
ਬਾਈ ਯਾਰ ਮੈਂ ਕਿਹੜਾ ਯਾਰ ਧੱਕੇ ਨਾਲ ਵੜਿਆ ਯਾਰ ਕਿਸੇ ਦੇ ਘਰੇ ਯਾਰ ਬਾਈ, ਮੈਨੂੰ
ਯਾਰ ਤੂੰ ਮੈਂ
ਨਹੀਂ, ਧੱਕੇ ਧੱਕੇ ਨਾਲ ਤਾਂ
ਬੁਲਾਇਆ
ਤੈਨੂੰ ਬਈ
ਵੜ ਕੇ ਦੇਖ ਲਈ।
ਬੁਲਾਇਆ ਯਾਰ ਮੈਂ।
ਸਾਡੇ ਉਹ ਬੰਦੇ ਨਾਲ ਲਿਆ ਸੀ, ਠੀਕ ਹੈ, ਵਿਚਾਰਾ ਬੰਦਾ ਮਰ ਮੁਰ ਗਿਆ ਹੈ, ਮਰ ਗਿਆ ਯਾਰ।
ਨਹੀਂ ਬੁਲਾਣ ਬਲੂਣ ਵਾਲੀਆਂ ਗੱਲਾਂ ਨਾ ਕਰ ਤੂੰ, ਇਹ ਗੱਲਾਂ ਨਾ ਕਰ, ਮੈਂ ਤੈਨੂੰ ਦੱਸਾਂ।
ਨਹੀਂ ਮੋੜ ਇਹਨੂੰ ਕਹਿ ਵੀ ਜੇ ਉਹ ਬੰਦਾ ਹੈ ਨਹੀਂ ਅੱਜ।
ਕਿੰਨਾ ਅਣਖੀ ਬੰਦਾ ਸੀ ਪਤਾ ਉਹ, ਅੱਖ ਤੇ ਮੱਖੀ ਨਹੀਂ ਬਹਿਣ ਦਿੰਦਾ ਸੀ, ਪਿੰਡ ਵਾਸਤੇ ਭਲੇ ਕਰਦਾ ਸੀ, ਕੁੜੀਆਂ ਨੂੰ ਵਿਆਹੁੰਦਾ ਸੀ। ਅੱਜ ਜੇ ਤੂੰ ਇਹ ਕੰਮਾਂ ਤੇ ਕਰਦਾ।
ਇਹਨੂੰ ਐ ਦੱਸੀ ਵੀ ਮਰਿਆ ਕਾਹਦੇ ਵਾਸਤੇ ਪਤਾ ਤੈਨੂੰ? ਪਿੰਡ ਦੇ ਵਿੱਚ ਉਹ ਤੇਰੇ ਵਰਗਾ ਹੋਰ ਆਇਆ ਸੀ ਕੋਈ, ਗਲਤ ਕੰਮ ਕਰ ਰਿਹਾ ਸੀ ਤੇ ਉਹ ਤੋਂ ਫਾਇਰ ਫੂਰ ਵੱਜ ਗਿਆ ਸੀ ਉਹ ਤੋਂ।
ਹਾਂ, ਉਹਦਾ ਲਾਇਆ ਸੀ ਸੌਦਾ ਉਹਨੇ।
ਤੇ ਜੇ ਤੈਨੂੰ ਕਿਵੇਂ ਬਖਸ਼, ਜਿਹੜੇ ਬੰਦੇ ਨੇ ਹੋਰਾਂ ਦੀਆਂ ਧੀਆਂ ਭੈਣਾਂ ਪਿੱਛੇ ਸਪੋਰਟ ਲਈ ਹੈ, ਤੇ ਬਈ ਅਸੀਂ ਉਹ ਬੰਦੇ ਦੀ ਸਪੋਰਟ ਅਸੀਂ ਕਰਾਂਗੇ ਨਾ।
ਜਵਾਕ ਦਾ ਕੋਈ ਪਤਾ ਨਹੀਂ ਕਿਹਦੇ ਮਾੜਾ ਜੰਮ ਜੇ, ਆ ਨਹੀਂ ਪਤਾ ਤੁਹਾਡੇ ਘਰੇ ਜੰਮ ਜੇ।
ਤੂੰ ਐਂ ਦੱਸ ਮੈਨੂੰ, ਇੱਕ ਗੱਲ ਦੱਸ, ਉਹ ਬੰਦੇ ਨੇ ਫਾਇਰ ਮਾਰਿਆ ਹੈ, ਕਿਸੇ ਹੋਰ ਕੀ ਕੋਈ ਕੁੜੀ ਦੀ ਸਪੋਰਟ ਕੀਤੀ ਜਾਂ ਪਰਿਵਾਰ ਦੀ ਸਪੋਰਟ ਕੀਤੀ, ਉਹ ਕੋਈ ਬੰਦਾ ਮਿਲਣ ਆਇਆ ਸੀ ਕੋਈ, ਠੀਕ ਹੈ, ਉਹਦੀ ਭੈਣ ਨੂੰ ਤਾਂ ਨਹੀਂ ਮਿਲਣ ਆਇਆ ਸੀ ਉਦੋਂ?
ਹਾਂ।
ਉਦੋਂ ਤੇਰੀ ਗੱਲਬਾਤ ਵੀ 4 ਸਾਲ ਪਹਿਲਾਂ ਤੇਰੀ ਗੱਲ ਹੈਗੀ ਸੀ ਕਿ ਨਹੀਂ? 4 ਸਾਲ ਪਹਿਲਾਂ ਦੀ ਗੱਲ ਹੈ ਇਹ।
ਮਹੀਨਾ ਹੋਇਆ ਬਾਈ ਮੈਨੂੰ।
ਠੀਕ ਹੈ, ਅਗਲੇ ਨੇ ਉਹਨਾਂ ਨੂੰ ਉਹਨੂੰ ਮਾਰਤਾ, ਸਾਲ ਬਾਅਦ ਉਹਨੂੰ ਮਾਰਤਾ ਮੁੰਡੇ ਨੂੰ। ਉਹਨੇ ਵੈਰ ਬਾਕੀ ਕੀ ਖੱਟ ਲਿਆ ਬਾਈ?
ਬਾਈ ਮਹੀਨੇ 'ਚ ਮੈਨੂੰ ਸੀਰੀਅਸ ਕਰ ਲਿਆ ਬਾਈ ਉਹਨੇ ਆਪਦੇ।
ਸੀਰੀਅਸ, ਤੂੰ ਸੀਰੀਅਸ ਕਿਉਂ ਹੋਇਆ?
ਬਾਈ ਯਾਰ ਮੈਨੂੰ ਕੀ ਪਤਾ ਯਾਰ, ਮੈਨੂੰ ਐ ਕਹਿੰਦੀ ਆ, ਮੈਨੂੰ ਬਲੈਕਮੇਲ ਕਰਦੀ ਨੇ।
ਗੱਲ ਵੀਰੇ ਕੁਛ ਨਹੀਂ, ਉਹਦੇ ਕੋਲ 5-6 ਕਿੱਲੇ ਜ਼ਮੀਨ ਦੀ ਆ ਯਾਰ। ਕੁੜੀ
ਬਾਈ ਲਾਲਚ ਇਹ ਬੰਦਾ
ਖੜ ਜਾ ਕੱਟ।
ਲਾਲਚ ਆ ਇਹਨੂੰ।
ਲਾਲਚ ਹੈ।
ਹੱਸਦਾ ਕਿਉਂ ਆ ਓਏ?
ਬਾਈ ਯਾਰ ਮੈਂ ਨਹੀਂ ਯਾਰ, ਗਲਤੀ ਹੋ ਗਈ ਯਾਰ,
ਦੰਦ ਕੱਢਦਾ।
ਮੈਂ ਤੈਨੂੰ
ਗਲਤੀ ਹੋ ਗਈ ਯਾਰ ਬਾਈ, ਮੈਨੂੰ ਛੱਡ ਦੋ ਯਾਰ।
ਭੈਣ ਦੇ ਯਾਰਾ,
ਇਹ
ਮੈਂ
ਤੈਨੂੰ ਐ ਲੱਗਦਾ ਵੀ
ਭੁਲੇਖੇ ਦੇ ਨਾਲ ਨਹੀਂ ਵੀ ਤੂੰ
ਲਾਲਚ ਨਹੀਂ ਹੈਗਾ ਬਾਈ।
ਅਸੀਂ ਸ਼ਰੀਫੀ ਨਾਲ ਵਰਤੀ ਜਾਂਦੇ ਆ।
ਉਹਨੂੰ ਕੁੜੀ ਨੂੰ ਉਹ ਪਤਾ ਕੀ ਹੈ, ਕੁੜੀ ਨਰਮ ਹੈ ਯਾਰ, ਕੁੜੀ ਨਰਮ ਹੈ, ਕੁੜੀ ਨੂੰ ਇਹ ਗੱਲਾਂ ਗੁੱਲਾਂ
ਬਾਈ ਮੈਂ ਤਾਂ
ਇਹਨੇ ਸਾਲੇ ਨੇ ਬਲੈਕਮੇਲ ਕਰਿਆ ਕੁੜੀ ਨੂੰ, ਇਹਨੇ ਕਰਿਆ।
ਇੱਕ ਮਿੰਟ ਮੈਂ ਇਹਨੇ ਬਾਈ ਕੁਛ ਨਾ ਕੁਛ ਉਹਨੂੰ ਇਹੋ ਜਿਹੀ ਗਿੱਦੜ ਸਿੰਗੀ ਦਿੱਤੀ ਹੋਊਗੀ।
ਹਾਂ, 100 ਦਿੰਦੇ ਨੇ ਬਾਈ ਯਾਰ ਕਰਾ ਕੇ ਤਾਗੇ ਦੁੱਗੇ।
ਤੂੰ ਇਹ ਦੱਸ ਵੀ ਕੁੜੀ ਨੂੰ ਕੀ ਕਿਹਾ ਸੀਗਾ, ਤੇਰੀਆਂ ਗੱਲਾਂ 'ਚ ਕਿਵੇਂ ਆਈ ਉਹ?
ਬਾਈ ਮੈਂ ਕੁਛ ਨਹੀਂ ਕਿਹਾ ਯਾਰ।
ਦੱਸ।
ਬਾਈ ਯਾਰ ਮੈਂ ਉਹਨੂੰ ਇਹ ਆਖਿਆ ਹੈਗਾ ਵੀ ਤੂੰ ਆਪਦੇ ਘਰੇ ਬੇਦਖਲ ਲਿਖਾ ਦੇ, ਬੇਦਖਲ ਉਨਾ ਚਿਰ ਨਾ ਲਿਖਾਈ ਜਿੰਨਾ ਟਾਈਮ ਤੇਰੇ ਨਾਲ ਜ਼ਮੀਨ ਨਹੀਂ
ਹਾਂ, ਨਹੀਂ ਤੂੰ ਉਹਨੂੰ ਕੋਈ ਬਾਈ ਇਹਨੇ ਬਾਈ ਕੁਛ ਨਾ ਕੁਛ ਨੂੰ ਝਾਂਸਾ ਦਿੱਤਾ ਹੋਊਗਾ ਵੀ
ਗੱਲ ਇਹ ਉਹੀ ਹੈ।
ਪਤਾ ਕੀ ਹੈ ਬਾਈ ਉਹਦੇ ਭਾਈ।
ਮੈਂ ਇਹਦਾ ਮੁੰਡਾ ਹੈ, ਮੈਂ ਪ੍ਰਾਪਰਟੀ ਕੀ ਕੀ ਕਿਹਾ ਸੀਗਾ?
ਕੀ ਕੀ ਕਹਿ ਸੀ ਤੂੰ ਆਪਦੇ ਬਾਰੇ, ਕੀ ਦੱਸਿਆ ਐਡਰੈਸ?
ਬਾਈ ਮੈਂ ਉਹਨੂੰ ਇਹ ਆਖਿਆ ਸੀਗਾ ਵੀ ਮੇਰੇ ਕੋਲੇ ਵਧੀਆ ਦੋ ਗੱਡੀਆਂ ਹਨਾ।
ਹਾਂ,
ਕਿਹੜੀਆਂ ਕਿਹੜੀਆਂ ਗੱਡੀਆਂ ਕਿਹਾ?
ਵਧੀਆ ਕਿਹਾ ਬਾਈ ਮੈਂ ਗੱਡੀਆਂ i20 ਇੱਕ ਹਨਾ, ਮੇਰੇ ਕੋਲ ਫੋਰਚੂਨਰ, ਠੀਕ ਹੈ ਬਾਈ, ਬਾਕੀ ਬੁਲਟ ਬਲਟ ਮੈਂ ਕਿਸੇ ਤੋਂ ਮੰਗ ਕੇ ਮੰਗ ਕੇ ਬਾਈ ਗੱਡੀ ਲੈ ਜਾਂਦਾ ਸੀਗਾ।
ਕਿਹੜੀਆਂ? ਉਹਨੂੰ ਦਿਖਾਈਆਂ ਵੀ ਹੈ?
ਤੇ
ਗੱਡੀਆਂ ਮੰਗ ਕੇ ਲੈ ਜਾਂਦਾ ਸੀ।
ਊਂ ਤੇਰੇ ਕੋਲੇ ਕੀ ਕੁਛ ਹੈ?
ਹਾਂ ਮੈਂ ਬੁਲਟ ਵੀ ਮੰਗ ਕੇ ਉਹ ਬਾਈ ਮੇਰੇ ਕੋਲ ਬਾਈ ਮੈਂ ਤਾਂ
ਇਹਦੇ ਕੋਲ ਠੇਲੂ ਠੁੰਗੂ ਆ ਜਾਂ ਕੁਛ ਨਹੀਂ ਯਾਰ।
ਹਾਂ,
ਬੱਸ ਤੇ ਜਾਂਦਾ ਯਾਰ, ਹੁਣ ਵੀ ਮੈਨੂੰ ਮੁੰਡਾ ਡਰ ਕੇ ਗਿਆ, ਮੈਨੂੰ ਮੁੰਡਾ ਤਾਰ ਕੇ ਗਿਆ ਮੈਨੂੰ ਹੁਣ ਵੀ
ਕਿਰਾਏ ਵਾਸਤੇ ਇਹਦੇ ਕੋਲ ਪੈਸੇ ਨਹੀਂ। ਦਿਖਾ, ਜੇਬ ਚੋਂ ਕੱਢ ਕੇ ਦਿਖਾ।
ਕੀ ਨਿਕਲਣਗੇ,
ਕੋਈ ਤਾਰ ਕੇ ਗਿਆ।
ਅੱਛਾ, ਮਤਲਬ ਦੋਸਤਾਂ ਦੀਆਂ ਗੱਡੀਆਂ ਲੈ ਕੇ ਤੂੰ ਕੁੜੀ ਨੂੰ ਆਪਦੇ ਜਾਲ 'ਚ ਫਸਾ ਲਿਆ।
ਖਾਲੀ ਨੇ ਬਾਕੀ।
ਬਾਈ ਮੈਂ ਤੈਨੂੰ ਦੱਸਦਾ ਅਸਲੀ ਗੱਲ ਯਾਰ ਹਨਾ, ਹੁਣ ਜੋ ਤੁਸੀਂ ਮੈਨੂੰ ਬੰਨੇ ਰੱਖੇ, ਮੈਨੂੰ ਛੱਡ ਦੋਗੇ ਯਾਰ ਪੱਕਾ ਬਾਅਦ ਚ?
ਹਾਂ, ਅਸੀਂ ਤੇਥੋਂ ਕੀ ਕਰਾਉਣਾ ਸੀਗਾ? ਤੈਨੂੰ ਸ਼ਗਨ ਪਾਉਣਾ ਹੈ।
ਅਸੀਂ ਕਿ ਤੀੜ ਤੋਂ ਕੀ ਕਰਾਣਾ, ਤੂੰ
ਹਾਂ, ਦੱਸ।
ਮੈਂ ਤੈਨੂੰ
ਸਾਡਾ ਪ੍ਰਾਹੁਣਾ ਹੈ ਵੀ ਤੈਨੂੰ ਅਸੀਂ ਬੰਨ ਕੇ ਰੱਖਿਆ, ਸਾਲਾ ਬਣਿਆ।
ਹਾਂ।
ਮੈਂ ਬਾਈ ਯਾਰ ਤੈਨੂੰ ਮੈਂ ਦੱਸਦਾ ਗੱਲ, ਮੈਂ ਉਹਨੂੰ ਇਹ ਆਖਿਆ ਕੁੜੀ ਨੂੰ ਵੀ ਯਾਰ ਹਨਾ ਵੀ ਤੂੰ ਹਨਾ ਵੀ ਆਪਦੇ ਉਹਦੇ ਨਾਲ ਬਾਈ ਉਹਦੇ ਭਾਈ ਹੈ ਨਹੀਂ ਕੋਈ, ਉਹਦੇ ਜ਼ਮੀਨ ਆਉਂਦੀ ਹੈ 5 ਕਿੱਲੇ ਉਹਨੂੰ, ਠੀਕ ਹੈ, ਮਹਾਂ ਤੂੰ 6 ਕਿੱਲੇ, ਮਹਾਂ ਤੂੰ ਆਪਦੇ ਹਨਾ ਤੂੰ ਆਪਦੇ ਨਾਂ ਲਵਾ ਲਈ ਆਪਦੇ ਹਨਾ ਮੰਮੀ ਹੁਰੀਆਂ ਤੋਂ ਵੀ।
ਹੂੰ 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 ਹਣਾ ਹਣਾ ਕਰੀ ਕਰੀ ਇਹਨੇ ਭਾਸ਼ਣ ਦਿੰਦਾ ਕਿ ਤੂੰ ਸਾਨੂੰ ਗੱਲ ਦੱਸਦਾ
ਬਾਈ ਯਾਰ ਡਰ ਲੱਗਦਾ ਯਾਰ।
ਸਾਨੂੰ ਤੂੰ ਸਾਲਿਆ
ਹਣਾ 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 ਹਣਾ।
ਬਾਈ ਯਾਰ ਕੁੱਟਦੇ ਤਾਂ ਨਹੀਂ ਬਾਈ ਯਾਰ?
ਸਪੀਚ ਦੇ ਦੇ ਕੋਈ ਵੀ।
ਜੇ ਤੈਨੂੰ ਅਸੀਂ ਕੁੱਟਣਾ ਹੁੰਦਾ ਯਾਰ, ਅਸੀਂ ਕੁੜੀ ਦੀ ਬੇਇੱਜ਼ਤੀ ਨਹੀਂ ਕਰਨਾ ਚਾਹੁੰਦੇ ਬਾਈ।
ਦਿੱਲੀ ਧਰਨੇ ਤੇ ਬੈਠੇ ਤੂੰ ਸਪੀਚ ਲੱਗ ਰਿਹਾ ਦੇਣ ਵੀ ਅੱਗੇ ਤੇਰੇ ਲੋਕ ਬੈਠੇ ਨੇ।
ਪਤਾ ਕੀ ਹੈ, ਕੁੱਟਣ ਨੂੰ ਤਾਂ ਯਾਰ ਕੁੱਟ ਵੀ ਲੱਗੇ, ਚਾਰ ਬੰਦੇ ਬੁਲਾ ਲਏ ਪਿੰਡ ਦੇ।
ਉਹ ਕੀ ਯਾਰ ਇਹਦੇ ਮਾਰੇਗਾ ਯਾਰ, ਸਰੀਰ ਤਾਂ ਦਿਖਾ ਦੇ, ਸਰੀਰ ਤਾਂ ਦਿਖਾ ਦੇ।
ਕੁੜੀ ਦੀ ਬੇਇੱਜ਼ਤੀ ਹੈ, ਲਿਹਾਜ਼ ਤਾਂ ਆਪਣੀ ਹੈਗੀ ਆ, ਉਹਦੇ ਭਰਾ ਨਾਲ ਲਿਹਾਜ਼ ਹੈ, ਭੈਣ ਆਪਣੀ ਉਹ ਵੀ।
ਪੂਰੀ ਹੈ ਬਈ ਲਿਹਾਜ਼, ਆਪਾਂ ਪਿੰਡ ਵਾਸਤੇ ਖੜ ਸਕਦੇ ਹਾਂ ਤਾਂ ਫਿਰ ਵੀ
ਬਾਈ ਯਾਰ
ਇਹਦੀ ਹੁਣ
ਆਪਣਾ ਮਿੱਤਰ ਹੈ।
ਹਨਾ ਉਹਦੇ ਕੋਈ ਭਾਈ ਨਹੀਂ ਸੀਗਾ, ਤਾਂ ਕਰਕੇ ਮੈਨੇ ਆਖਿਆ, ਮੈਂ ਕਿਹਾ ਚੱਲ ਯਾਰ 5-4 ਕਿੱਲੇ ਵਧੀਆ ਰੋਡ ਤੇ ਜ਼ਮੀਨ ਆ ਯਾਰ।
ਭਰਾ ਅਸੀਂ ਆ ਵੀਰੇ ਉਹਦੇ, ਭਰਾ ਨਾ
ਭਰਾ ਸੀ ਹਾਂ।
ਬਾਈ ਯਾਰ ਕੁੱਟਣਾ ਯਾਰ,
ਅਸੀਂ ਆ ਭਰਾ ਉਹਦੇ,
ਭਰਾ
ਕੁੱਟਣਾ ਯਾਰ ਬਾਈ, ਓਏ
ਅਸੀਂ ਭਰਾ ਆ ਉਹਦੇ,
ਭਰਾ ਇਹ ਕੀ ਗੱਲ ਕਰਦਾ ਤੂੰ?
ਕੁੱਟਣਾ ਯਾਰ ਬਾਈ ਬਣ ਕੇ ਯਾਰ, ਗਲਤੀ ਹੋ ਗਈ ਯਾਰ, ਅੱਗੇ ਤੋਂ ਨਹੀਂ ਆਊਗਾ,
ਅਸੀਂ ਉਹਦੇ ਭਰਾ ਹੈ। ਸਾਡੇ ਸਾਰੇ ਪੰਜਾਬ ਦੀਆਂ ਕੁੜੀਆਂ ਸਾਡੀਆਂ ਭੈਣਾਂ ਹੈ, ਖੱਚ ਨਹੀਂ ਅਸੀਂ।
ਅੱਗੇ ਤੋਂ ਨਹੀਂ ਬਾਈ ਕਿਤੇ ਵੀ ਨਹੀਂ ਜਾਂਦਾ। 4 ਨੂੰ 5 ਨੂੰ ਹੋਰ ਦੱਸੂ ਯਾਰ, 4-5 ਨੂੰ ਹੋਰ ਦੱਸੂ ਯਾਰ।
ਜ਼ਮੀਰ ਜਾਗਦੀ ਹੈ। ਇਹ ਪਤਾ ਕੀ ਹੈ, ਪੰਜਾਬ ਹੈ ਇਹ, ਪੰਜਾਬ ਤੈਨੂੰ ਪਤਾ ਹੈ ਪੰਜਾਬ ਨੂੰ ਪੰਜਾਬ ਕਿਉਂ ਕਿਹਾ ਜਾਂਦਾ, ਪਹਿਲਾਂ ਇਹ ਦੱਸ।
ਬਾਈ ਯਾਰ 4-5 ਨੂੰ ਮੈਂ ਹੋਰ ਦੱਸੂ। ਉਹ ਯਾਰ ਬਾਈ 4-5 ਨੂੰ ਮੈਂ,
ਪੰਜਾਬ ਸੋਨੇ ਦੀ ਚਿੜੀ ਐ, ਇਹੋ ਜਿਹੇ ਬੰਦੇ ਨੇ ਖਰਾਬ ਕੀਤਾ ਯਾਰ।
ਕਿਉਂ ਕਿਹਾ ਜਾਂਦਾ ਪੰਜਾਬ ਨੂੰ ਪੰਜਾਬ?
ਬਾਈ 4-5 ਨੂੰ ਮੈਂ ਹੋਰ ਦੱਸੂ, ਮੈਂ ਨਹੀਂ ਕਰਦਾ ਬਾਈ ਅੱਗੇ ਤੋਂ।
ਇਹਦਾ ਬਾਈ ਮੈਂ ਤੈਨੂੰ ਦੱਸਾਂ, ਇਹਦਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਵਧੀਆ ਸੀ, ਜਿਹਨੂੰ ਪੰਜਾਬ ਚੋਂ ਦੇਸ਼ ਨਿਕਾਲਾ ਕਰਿਆ ਜਾਂਦਾ ਸੀ। ਨਾ ਜੇਲ੍ਹਾਂ ਸੀ ਬਸ ਇਹਨਾਂ ਨੂੰ ਨਿਕਾਲਾ ਦੇ ਦਿੰਦੇ ਸੀ ਵੀ ਪੰਜਾਬ ਚ ਐਂਟਰ ਨਾ ਹੋ ਜਾਓ।
ਬਾਈ ਯਾਰ ਗਲਤੀ ਹੋ ਗਈ ਯਾਰ ਮੈਥੋਂ।
ਗਲਤੀ ਨਹੀਂ ਵੀਰੇ, ਤੂੰ ਆਪਦੀ ਭੈਣ ਦੀ ਗੱਲ ਕਰਾ ਸਾਡੇ ਨਾਲ।
ਹਾਂ ਕਰਾ ਲੈ,
ਬਾਈ ਯਾਰ ਕਿਉਂ ਕਰਾਵਾਂ
ਆ ਕਰਾ ਬਸ ਫੋਨ ਤੇ
ਕਰਾ ਕਰਾ ਕਰਾ,
ਯਾਰ, ਮੈਂ ਕਿਉਂ ਕਰਾਵਾਂ
ਗੱਲ ਕਰ।
ਨਾ ਨਾ ਗੱਲ ਕਰਾ
ਯਾਰ?
ਅਸੀਂ ਗਲਤ ਨਹੀਂ ਗੱਲ ਕਰਦੇ ਉਹਦੇ ਨਾਲ, ਨਾ ਨਾ ਉਵੇਂ ਗੱਲ ਨਹੀਂ ਗਲਤ ਕਰਨੀ, ਇੱਜ਼ਤ ਨਹੀਂ ਗੱਲ ਕਰਦੇ ਅਸੀਂ, ਇੱਜ਼ਤਦਾਰ ਗੱਲ ਕਰਾਂਗੇ, ਭੈਣ ਕਹਿ ਕੇ ਬੁਲਾਵਾਂਗੇ।
ਤੂੰ ਤੇਰੀ ਭੈਣ ਤੇ ਤੇਰੀ ਭੈਣ ਨੂੰ ਨਾ, ਤੇਰੀ ਭੈਣ ਤੋਂ ਇਹ ਗੱਲ ਕਹਾ ਵੀ ਮੈਂ ਮਿਲਣ ਗਿਆ, ਇੱਜ਼ਤਦਾਰ ਗੱਲ ਕਰਾਂਗੇ, ਉਹਨੂੰ ਦੱਸ ਉਹਨੂੰ।
ਅਸੀਂ ਤਾਂ ਇਹ ਗੱਲ ਕਹਿਣੀ ਹੈ ਵੀ ਭੈਣੇ ਤੁਸੀਂ ਮੁੰਡੇ ਨੂੰ ਆਹ ਸਿੱਖਿਆ ਦਿੱਤੀ ਹੈ ਵੀ ਲੋਕਾਂ ਦੇ ਘਰਾਂ 'ਚ ਜਾ ਜਾ ਵੜੋ।
ਹਾਂ ਇਹ ਗੱਲਾਂ ਕਹਿ ਤੂੰ ਵੀ ਭੈਣੇ ਮੈਂ ਕਿਸੇ ਨੂੰ ਮਿਲਣ ਗਿਆ ਸੀ, ਕਿਸੇ ਦੀ ਕੁੜੀ
ਬਾਈ ਯਾਰ ਮੈਂ ਨਹੀਂ
ਗੱਲ ਫੋਨ ਲਾ ਦੀ ਭੈਣ, ਫੋਨ ਕੁੜੀ
ਨੂੰ,
ਕਰਾਉਂਦਾ ਯਾਰ, ਨਾ ਮੈਂ ਨਹੀਂ ਕਰਾਉਂਦਾ ਬਾਈ ਯਾਰ।
ਨੂੰ ਫੋਨ ਲਾ,
ਆਪਦੇ ਹਿਸਾਬ ਨਾਲ ਕਹਿ ਦੇ
ਫੋਨ ਲਾ ਯਾਰ, ਫੋਨ ਕੱਟ ਜੇ ਸੋਰੀ ਯਾਰ,
ਉਹ ਯਾਰ ਬਾਈ ਯਾਰ ਐਂ ਕਦੋਂ
ਵੀ ਮਿਲਣ ਗਿਆ ਸੀ।
ਹੈਂ ਫੋਨ ਕੱਟ।
ਕਰਦੇ ਹੋ ਯਾਰ ਬਾਈ, ਬਾਈ ਬਾਈ ਵੜ ਕੇ ਯਾਰ।
ਉਹ ਚੱਲ ਬਈ ਯਾਰ, ਉਹ ਭੈਣ ਹੈ ਯਾਰ।
ਨਹੀਂ ਨਹੀਂ ਲਾ, ਕੁੜੀ ਨਾਲ ਗੱਲ ਤਾਂ ਕਰੀਏ, ਭੈਣ ਨਾਲ, ਇਹਦੇ ਬਾਪੂ ਨਾਲ ਗੱਲ ਕਰ,
ਹਾਂ
ਉਹ ਯਾਰ ਬਾਈ ਬਣ ਕੇ ਯਾਰ,
ਬਾਪੂ ਨਾਲ ਗੱਲ।
ਮੈਂ
ਉਹ ਬਾਈ ਯਾਰ ਘਰੇ ਮੇਰੇ ਯਾਰ ਬਾਈ ਮੈਨੂੰ ਘਰੇ ਨਹੀਂ ਵੜਨ
ਅੱਛਾ ਜੇ
ਮੇਰੀ ਗੱਲ
ਦੇਣਾ
ਤੈਨੂੰ ਇੰਨੀ ਇੱਜ਼ਤ ਦਾ ਰੱਖਿਆ ਤੂੰ
ਸੁਣ, ਆ ਲੋ ਖੋਲ,
ਬਾਈ, ਘਰੇ ਨਹੀਂ ਵੜਨ ਦੇਣਾ ਯਾਰ ਮੈਨੂੰ ਉਹਨੇ,
ਤੇ ਕੋਈ ਨਹੀਂ, ਫਿਰ ਤੂੰ ਇਹੀ ਤਾਂ ਤੈਨੂੰ ਅਸੀਂ ਦਿਖਾਉਣਾ ਹੈ।
ਆ ਅੰਗੂਠਾ ਲਾ। ਹਾਂ
ਮੈਨੂੰ ਘਰੇ ਨਹੀਂ ਵੜਨ ਦੇਣਾ ਬਾਈ ਯਾਰ
ਕੋਈ ਨਹੀਂ ਅਸੀਂ
ਕੋਈ ਨਹੀਂ, ਅਸੀਂ ਤੇਰੇ ਜੋ ਬੇਵਕੂਫ ਨਹੀਂ ਵੀ ਅਸੀਂ ਤੇਰੀ ਭੈਣ ਨੂੰ ਲਾਵਾਂਗੇ, ਤੇਰੇ ਬਾਪ ਨੂੰ ਲਾਵਾਂਗੇ। ਕੀ ਨਾਂ ਲਿਖਿਆ ਤੇਰੇ ਬਾਪ ਦੇ ਨੰਬਰ ਤੇ?
ਬਾਪੂ ਜੀ।
ਭਰਾ ਬਾਪੂ ਦੀ ਪੱਗ ਨੂੰ ਤੂੰ ਤਾਹਾਂ ਤੱਕ ਲਈ ਜਾਂਦਾ,
ਉਹਨੂੰ ਤਾਂ ਚੰਗੇ।
ਬਾਈ ਯਾਰ ਬਾਈ
ਹੈਲੋ
ਕਰ ਗੱਲ ਬਾਪੂ ਨਾਲ।
ਬਣ ਕੇ ਯਾਰ,
ਸਤਿ ਸ੍ਰੀ ਅਕਾਲ ਜੀ। ਹਾਂ ਜੀ, ਆਪਣੇ ਮੁੰਡੇ ਦਾ ਕੀ ਨਾਮ ਹੈ ਜੀ?
ਉਹ ਬਾਈ
ਠੀਕ ਹੈ ਜੀ, ਉਰੇ ਬੰਨ ਰੱਖਿਆ ਜੀ, ਕੰਮ ਤਾਂ ਕੀ ਹੈ ਜੀ?
ਕਹ ਬਹੁਤ ਇਹਨੇ ਕਹ ਉਹ ਕੀਤਾ ਜੀ, ਕਹ
ਦੇਖੋ ਜੀ, ਸਾਡੇ ਪਿੰਡ ਦੀ ਧੀ ਭੈਣ ਨੂੰ ਮਿਲਣ ਆ ਰਿਹਾ ਸੀ, ਅਸੀਂ ਬੰਨ ਲਿਆ ਜੀ, ਸਾਰਾ ਕੁਝ ਮੰਨ ਲਿਆ।
ਸਾਰਾ ਕੁਝ ਦੱਸ ਵੀ
ਹੁਣ ਤੁਸੀਂ ਐਂ ਦੱਸੋ ਬਾਪੂ ਜੀ, ਕੱਲ ਨੂੰ ਅਸੀਂ ਤੁਹਾਡੀ ਕੁੜੀ ਨੂੰ ਮੈਂ ਫੋਨ ਕਰਾਂ ਖੁਦ, ਸੋਥੇ ਕੀ ਲੱਗੂਗੀ? ਸੋਥੇ ਕੀ ਲੱਗੂਗੀ? ਤੁਸੀਂ ਮੈਨੂੰ ਕੀ ਕਹੋਗੇ? ਫਿਰ ਮਾਰੂਗੀ ਨਾ ਬਾਪੂ ਜੀ? ਹੁਣ ਅਸੀਂ ਇਹਨੂੰ ਮਾਰ ਦਈਏ?
ਦੱਸ। ਹੁਣ ਬਾਪੂ ਕਹਿੰਦਾ ਅਸੀਂ ਤਾਂ ਮਾਰਾਂਗੇ ਬਈ।
ਉਹ ਕਹਿੰਦਾ ਅਸੀਂ ਤਾਂ ਮਾਰਾਂਗੇ। ਹੁਣ ਅਸੀਂ ਬਾਪੂ ਜੀ ਇਹਨੂੰ ਮਾਰ ਦਈਏ? ਅੱਛਾ ਬਾਪੂ ਜੀ, ਅੱਛਾ ਜੀ, ਕਤੀੜ ਹੈ ਬਾਈ, ਕਹਿੰਦਾ ਗੰਦ ਪਾ ਰੱਖਿਆ।
ਕੀ ਕਹਿੰਦੇ, ਕੀ ਕਹਿੰਦੇ? ਉਹ ਤਾਂ ਪਤਾ ਹੀ ਹੈ ਬਾਈ, ਉਹ ਦੱਸੀ ਜਾਂਦਾ, ਸ਼ਕਲ ਹੀ ਦੱਸੀ ਜਾਂਦੀ ਉਹਦੀ।
ਉਹਦਾ ਕਹਿੰਦਾ ਮਾਰ ਦੋ ਮੇਰੇ ਸਾਲੇ ਨੂੰ, ਅਸੀਂ ਕੀ ਕਰਾਣੇ ਗੰਦ ਤੋਂ।
ਤੇ ਆਪਾਂ ਮਾਰ ਕੇ ਕਰਾਉਣਾ ਆਪਾਂ ਯਾਰ ਗੰਦ ਤੋਂ ਕੀ
ਬਹੁਤ ਬਾਪੂ ਜੀ ਅਸੀਂ ਕਾਹਨੂੰ ਮਾਰਨਾ ਹੈ? ਨਹੀਂ ਨਹੀਂ, ਤੁਹਾਡੀ ਗੱਲਾਂ ਬਾਤਾਂ ਤੋਂ ਹੀ ਪਤਾ ਲੱਗ ਗਿਆ ਜੀ, ਗੱਲਾਂ ਬਾਤਾਂ ਤੋਂ ਬੰਦੇ ਦਾ ਪਤਾ ਲੱਗ ਜਾਂਦਾ।
ਬੇਦਖਲ ਕੀਤਾ ਹੋਇਆ ਪੁੱਛੋ, ਮੈਂ ਤਾਂ ਬੇਦਖਲ ਹੀ ਲੱਗਦਾ, ਪਤਾ ਹੈ ਮੈਨੂੰ, ਸ਼ਕਲ ਹੀ ਦੱਸੀ ਜਾਂਦੀ ਬੰਦੇ ਦੀ।
ਅੱਛਾ ਬੇਦਖਲ ਹੈ ਬਾਈ। ਐ ਕਰੋ ਬਾਪੂ ਜੀ, ਦੇਖੋ ਚਾਰ ਬੰਦੇ ਲਿਆਓ, ਸਰਪੰਚ ਨੂੰ ਲਿਆਓ, ਹੋਰ ਨੂੰ ਲਿਆਓ ਉਰੇ। ਅਸੀਂ ਹਾਂ ਬਠਿੰਡੇ ਆ, ਬਠਿੰਡੇ ਲਵੇ ਲਾਗਲਾ ਪਿੰਡ ਹੈ, ਮੋਟਰ ਤੇ ਬੰਨ ਰੱਖਿਆ, ਐਡਰੈਸ ਦੇ ਦਿੰਦਾ ਮੈਂ ਇਹਨੂੰ, ਦੇਖੋ ਲੈ ਜਾਓ ਛਡਾ ਕੇ।
ਮੋਟਰ ਤੇ ਬੰਨਿਆ ਹੋਇਆ ਖੜ ਆ ਖੜਾ।
ਹਾਂ ਚਾਰ ਬੰਦੇ ਲਿਆਓ, ਇਹ ਤੋਂ ਕਹਾਓ ਸਾਰੀਆਂ ਗੱਲਾਂ।
ਇਹ ਦੱਸ ਵੀ ਕੁੜੀ ਨੂੰ ਫੋਰਚੂਨਰ ਦਿਖਾਈ ਇਹਨੇ।
ਲੈ ਤੂੰ ਦੱਸੀ ਦੱਸੀ।
ਹਾਂ ਹਾਂ, ਸਤਿ ਸ਼੍ਰੀ ਅਕਾਲ ਜੀ। ਬਾਪੂ ਜੀ, ਕੁੜੀ ਕੋਲੇ ਫੋਰਚੂਨਰ ਵੀ ਲੈ ਕੇ ਆ, ਕੁੜੀ ਆ ਭੋਲੀ ਜੀ ਵਿਚਾਰੀ, ਠੀਕ ਹੈ, ਉਹਦਾ ਪਿਓ ਬਜ਼ੁਰਗ ਆ ਉਹਦਾ, ਮਾਂ ਮੰਜੇ ਤੇ ਪਈ ਆ, ਭਰਾ ਮਰ ਗਿਆ ਉਹਦਾ।
ਪੁੱਛ ਕੀ ਕੁਛ ਲੈ ਰਹੇ ਹੋ ਤੁਸੀਂ?
ਉਹਨੂੰ ਫੋਰਚੂਨਰ ਤੇ ਵੀ ਇਹਨੇ ਦਿਖਾਇਆ ਸੁਪਨੇ, ਕਹਿੰਦਾ ਮੇਰੇ ਕੋਲ 40 50 i20, ਕਹਿੰਦਾ 40 50 ਕਿੱਲੇ ਮੇਰੇ ਕੋਲ ਜ਼ਮੀਨ ਦੇ ਆ, ਕਹਿੰਦਾ ਵੀ ਮੈਂ ਤੈਨੂੰ ਰਾਣੀ ਬਣਾ ਕੇ ਰੱਖੂੰ।
i20 ਦਿਖਾਈ ਇੱਕ ਬੋਲਟ ਜਿਹਾ ਕਹਿੰਦਾ ਹੈ।
ਅੱਛਾ ਜੀ, ਲੈ।
ਉਹ ਕਹਿੰਦੇ ਆਟਾ ਮੁੱਲ ਲਿਆਉਂਦੇ ਆ।
ਉਹ ਤਾਂ ਕਹਿੰਦਾ ਬਈ ਸਾਡੇ ਕੋਲ ਤਾਂ ਕਿਰਾਏ ਤੇ
ਖੋਲ ਦੇ
ਮੈਨੂੰ ਕਰਦਾ ਸੀ ਆਟਾ ਮੁੱਲ ਲਿਆਂਦਾ ਸੀ ਕਿਰਾਏ ਤੇ ਰਹਿੰਦੇ।
ਰਹੀ ਜਾਂਦੇ ਆ ਕਹਿੰਦਾ। ਉਹਦਾ ਕਹਿੰਦਾ ਕਿਰਾਏ ਤੇ ਰਹਿੰਦੇ ਆ।
ਬਾਈ
ਉਹਦਾ ਕਿਰਾਏ ਤੇ ਰਹਿੰਦੇ ਆ।
ਉਹ ਭੈਣ ਦੇ ਯਾਰ ਓਏ।
ਉਹਦੇ ਪਿਓ ਦੀ ਕੀ ਇੱਜ਼ਤ ਕਰਦਾ ਤੂੰ? ਉਹ ਕਹਿੰਦਾ ਕਿਰਾਏ ਤੇ ਰਹਿੰਦੇ ਆ ਤੁਸੀਂ।
ਓ ਬਾਈ ਯਾਰ, ਓ ਬਾਈ ਛੱਡ ਦੇ ਯਾਰ ਇੱਕ ਮਿੰਟ।
ਚੱਲ ਬਾਪੂ ਜੀ ਐਂ ਕਰੋ ਜੀ, ਫਿਰ ਆ ਜਾਓ, ਟਾਈਮ ਨਾ ਵੇਸਟ ਕਰੋ ਜੀ। ਹਾਂ, ਆ ਨੰਬਰ ਤੇ ਆ ਕੇ ਮੈਨੂੰ ਬਠਿੰਡੇ ਕਾਲ ਕਰ ਲਿਓ ਜੀ।
ਇਹਦੀ ਵੀਡੀਓ ਬਣਾ ਭਲਾ, ਇਹ ਨਹੀਂ ਵੀਡੀਓ ਬਣਾ, ਇਹ ਤੋਂ ਮਾਫੀਆਂ ਮੁਫੀਆਂ ਮੰਗਾ, ਮੈਥੋਂ ਗਲਤੀ ਹੋਈ ਹੈ, ਮੈਂ ਇੱਥੇ ਆਇਆ।
ਮੈਂ ਇਹਦੇ ਨੈਟ ਤੇ ਨਾ ਚੜਦਾ ਨਾ ਇਹਦੇ ਹਾਂ, ਇਹਦੀ ਆਈਡੀ ਤੇ ਹੀ ਚੜ ਦਿੰਨਾ।
ਨਹੀਂ ਨਹੀਂ, ਤੂੰ ਇਹ ਪਾ, ਇਹਦੀ ਆਈਡੀ ਤੇ ਪਾ ਵੀ ਪਾ, ਮੈਂ ਆਪਦੀ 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 ਮਰਜ਼ੀ ਨਾਲ ਆਇਆ, ਆਪਦੀ ਮਰਜ਼ੀ ਨਾਲ ਆਇਆ।
ਲਓ ਖੋਲ, ਲਓ ਖੋਲ,
ਬਾਈ ਯਾਰ ਪੈਰੀ
ਕੁੜੀਆਂ, ਇਹਨਾਂ ਕੁੜੀਆਂ ਨਾਲ ਹੀ ਲੈਣਾ।
ਇਹ ਲੈ।
ਹੱਥ,
ਮੈਂ ਤੇਰੇ ਇੰਸਟਾਗ੍ਰਾਮ ਤੇ ਲਾਈਵ ਆ ਹੁਣ, ਸਾਰੀਆਂ ਗੱਲਾਂ ਬੋਲ
ਇਹ ਇਸੇ ਤੇ ਲੈ ਉਹ ਬੋਲ ਬੋਲ।
ਪੈਰੀ ਹੱਥ ਲਵਾ ਲਾ ਯਾਰ।
ਬੋਲ ਬੋਲ ਬੋਲ।
ਓ ਬਾਈ ਗਲਤੀ ਹੋ ਗਈ ਯਾਰ, ਛੱਡ ਦੇ ਯਾਰ।
ਬਸ ਮੇਰੀ ਗੱਲ ਸੁਣ ਲੈ, ਉਨੀ ਬੇਇੱਜ਼ਤੀ ਜ਼ਿਆਦਾ ਹੋਊਗੀ। ਬੋਲ ਬੋਲ ਬੋਲ।
ਬਾਈ ਗਲਤੀ ਹੋ ਗਈ ਬਾਈ, ਮੇਰੇ ਤੋਂ ਗਲਤੀ ਹੋ ਗਈ।
ਤੇਰਾ ਨਾਮ ਕੀ ਹੈ ਪਹਿਲਾਂ ਤਾਂ ਸਾਰਾ ਕੁਝ ਐਡਰੈਸ ਦੱਸ।
ਸੰਦੀਪ ਹੈ ਬਾਈ।
ਸੰਦੀਪ, ਅੱਛਾ ਅੱਛਾ।
ਗਲਤੀ ਹੋ ਗਈ ਬਾਈ ਯਾਰ ਮੇਰੇ।
ਗਲਤੀ ਤਾਂ ਪਤਾ ਹੀ ਹੈ, ਹੋਰ ਤੂੰ
ਕੀ ਕੀ ਕਰਨਾ ਸੀ ਤੂੰ ਰੇ?
ਬਾਈ ਮੈਂ ਤਾਂ ਉਰੇ ਕਾਪੀਆਂ ਫੜਾਉਣਾ ਬਾਈ। ਬਾਈ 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 ਯਾਰ,
ਤੇਰੀ ਉਹ ਭੈਣ ਦੀ ਤੇਰੀ ਦੀ
ਕਾਪੀਆਂ ਨੂੰ ਤੂੰ ਇੱਥੇ
ਬਾਈ ਮੇਰੇ ਨਾਲ ਪੜ੍ਹਦੀ ਉਹ ਕੁੜੀ, ਉਹਨੂੰ ਕਾਪੀਆਂ ਫੜਾਉਣ ਆਇਆ
ਤੇ ਪੜ੍ਹਦੀ ਜੇ, ਖੜ ਜਾ, ਤੇਰੀ ਭੈਣ ਵੀ ਕਿਸੇ ਨਾਲ ਖੜ ਜਾ, ਤੇਰੀ ਭੈਣ ਵੀ ਪੜ੍ਹਦੀ ਹੈ ਕਿਸੇ ਨਾਲ?
ਭੈਣ ਦੇ ਯਾਰਾ।
ਬਾਈ ਯਾਰ। ਐਂ ਕਾਹਤੋਂ ਕਹਿੰਦੇ ਯਾਰ?
ਨਹੀਂ, ਕਿਉਂ ਕਹਿੰਦਾ? ਤੇ ਉਹ ਕਿਸੇ ਦੀ ਇੱਜ਼ਤ ਨਹੀਂ? ਜੇ ਆਪਣੇ ਨਾਲ ਕੋਈ ਕੁੜੀ ਪੜ੍ਹਦੀ ਹੈ ਤਾਂ ਉਹ ਆਪਣੀ ਮਸ਼ੂਕਾ ਹੋ ਗਈ, ਸਹੇਲੀ ਹੋ ਗਈ।
ਇਹ ਕੀ ਗੱਲ ਕਰਦਾ ਤੂੰ?
ਬਾਈ ਯਾਰ ਉਹਨੂੰ ਕਾਪੀਆਂ ਫੜਾਉਣ ਆਇਆ, ਉਹਨੇ ਆਪ ਬੁਲਾਇਆ ਬਾਈ ਯਾਰ।
ਮੇਰੀ ਗੱਲ ਸੁਣ ਲੈ ਓਏ, ਜੇ ਹੁਣ ਤੇਰੇ ਨਾਲ ਕੁੜੀ ਪੜ੍ਹਦੀ ਹੈ ਤਾਂ ਤੇਰੇ ਨਾਲ ਤਾਂ ਕੁੜੀਆਂ ਹੋਰ ਵੀ ਪੜ੍ਹਦੀਆਂ ਨੇ, ਕਿੰਨੀਆਂ ਕੁੜੀਆਂ ਪੜ੍ਹਦੀਆਂ ਤੇਰੇ ਨਾਲ?
ਬਈ ਹਜ਼ਾਰੋਂ ਕਲਾਸ ਚ ਕੁੜੀਆਂ ਪੜ੍ਹਦੀਆਂ ਨੇ।
ਖੜ ਜਾ, ਤੇਰੇ ਨਾਲ ਕਿੰਨੀਆਂ ਕੁੜੀਆਂ ਪੜ੍ਹਦੀਆਂ?
ਬਾਈ ਉਹਨੇ ਆਪ ਬੁਲਾਇਆ ਬਾਈ ਮੈਨੂੰ,
ਸੱਚੀ ਸੱਚੀ ਗੱਲ ਦੱਸ, ਇਹ ਤੋਂ ਪਹਿਲਾਂ ਕਿੰਨੀਆਂ ਕੁੜੀਆਂ ਨੂੰ ਆਪਦੇ ਜਾਲ 'ਚ ਫਸਾਇਆ? ਝੂਠ ਨਹੀਂ ਬੋਲਣਾ, ਸੱਚੀ।
ਬਾਈ ਮੈਨੂੰ ਆਪ ਬੁਲਾਇਆ ਬਾਈ ਯਾਰ।
ਤੈਨੂੰ ਤੇਰੀ ਮਾਂ ਦੀ ਸਹੁੰ ਲੱਗੇ, ਤੈਨੂੰ ਡੱਕਾ ਨਹੀਂ ਕੁਛ ਕਹਿੰਦੇ ਅਸੀਂ।
3 ਤੋਂ 4 ਨੂੰ ਬਾਈ।
ਇਹਦੀ ਐਂ ਕਰ ਓਏ, ਇਹ ਐਂ ਤਾਂ ਯਕੀਨ ਨਹੀਂ ਹੋਣਾ। ਇਹਦਾ ਇੰਸਟਾਗ੍ਰਾਮ ਆਈਡੀ ਚੱਲੀ ਜਾਂਦੀ ਨਾ, ਬੰਦ ਕਰ।
ਹਾਂ, ਮੈਂ ਲਾਈਵ ਤਾਂ ਕਰਦਾ ਇਹਦੇ ਚੜ ਆ ਬਈ।
ਲਾਈਵ ਕੋਈ ਨਹੀਂ। ਹੁਣ ਇਹਦੀ ਨਾ ਇਹਨੇ ਮੈਸੇਜ ਪੜ੍ਹ, ਮੈਸੇਜ ਕੁੜੀਆਂ ਦੇ ਨਾਂ ਦੱਸ ਵੀ ਕਿਹੜੀਆਂ ਕਿਹੜੀਆਂ ਕੁੜੀਆਂ ਨਾਲ ਚੈਟ ਕਰਦਾ ਹੈ।
ਹਾਂ ਵੀਡੀਓ
ਇਹਦੇ ਆਪਾਂ ਸਾਰੇ ਸਾਰੇ ਖੁਲਾਸੇ ਕਰਦੇ ਆ।
ਬਾਈ ਯਾਰ, ਬਾਈ ਯਾਰ ਗਲਤੀ ਹੋ ਗਈ ਯਾਰ, ਵੀਡੀਓ ਨਾ ਬਣਾਓ ਯਾਰ,
ਨਹੀਂ ਨਹੀਂ, ਐ ਨਹੀਂ ਗਲਤੀ ਪੁੱਤ, ਇਹ ਤਾਂ ਪ੍ਰਿਆ।
ਪ੍ਰਿਆ,
ਵੀਡੀਓ ਨਾ ਬਣਾ ਯਾਰ,
ਕਿਉਂ ਨਾ ਆਪਣਾ ਤੂੰ ਮੇਰੇ ਮੂੰਹ ਚੋਂ ਨਿਕਲ ਪੁੱਠਾ ਸਿੱਧਾ।
ਪਾਇਲ, ਮਾਲਿਕ,
ਪਾਇਲ, ਹੂੰ
ਵੀਡੀਓ ਨਾ ਬਣਾ ਯਾਰ,
ਰੀਨਾ।
ਹੂੰ
ਵੀਡੀਓ ਨਾ ਬਣਾ ਯਾਰ।
ਬਈ ਬਸ ਸ਼ਰਮ ਆਉਂਦੀ ਹੈ, ਮੈਂ ਕੀ ਪੜਾਂ ਯਾਰ, ਇਹਦਾ ਕੁੜੀਆਂ ਕੁੜੀਆਂ ਨੇ, ਮੁੰਡਾ ਹੈ ਹੀ ਨਹੀਂ ਕੋਈ।
ਕਿੰਨੀਆਂ ਕੁੜੀਆਂ? ਉਹਨਾਂ ਉਹ ਰਿਪਲਾਈ ਦੇ ਰਹੀਆਂ ਮੂਹਰੋਂ?
ਦੇ ਰਹੀਆਂ ਨੇ ਬਾਈ,
ਬਾਈ
ਕਿੰਨੀਆਂ ਕੁੜੀਆਂ
ਹੈਗੇ ਬਾਈ 6-7।
ਬਾਈ ਯਾਰ,
ਦੱਸ ਓਏ, ਐਡਾ ਕਿੱਡਾ ਤੂੰ ਧਰਮਿੰਦਰ ਹੈ, ਦੱਸੀ
ਬਾਈ ਯਾਰ ਛੱਡ ਦੇ ਯਾਰ, ਗਲਤੀ ਹੋ ਗਈ ਯਾਰ।
ਦੱਸ, ਐਡਾ ਐਡਾ ਕਿੱਡਾ ਤੂੰ ਸ਼ਾਹਰੁਖ ਖਾਨ ਦੱਸੀ ਮੈਨੂੰ।
ਬਾਈ ਗਲਤੀ
ਚੱਲ ਐ ਕਰ, ਗਲਤੀ ਮੰਨ ਹੁਣ, ਮੁੜ ਕੇ ਕਰੇਂਗਾ ਇਹ ਕੰਮ?
ਗਲਤੀ ਹੋ ਗਈ ਬਾਈ ਯਾਰ। ਨਾ ਬਾਈ।
ਲੈ ਫੜ ਨਾ,
ਗਲਤੀ ਨਹੀਂ, ਇਹਨੂੰ ਇਹ ਗੱਲ, ਇਹਨੂੰ ਇਹ ਗੱਲ ਕਹਿ,
ਬਾਈ ਯਾਰ ਗਲਤੀ ਹੋ ਗਈ ਯਾਰ।
ਇਹਦਾ ਫੋਨ ਰੱਖ, ਇਹਦਾ ਫੋਨ ਬਾਈ ਅਸੀਂ ਪਾ ਲਿਆ ਫੋਨ, ਤੇਰੇ ਬਾਪ ਨੂੰ ਲੈ ਕੇ ਆ ਜੀ। ਲੌਕ ਦੱਸ ਪਹਿਲਾਂ ਇਹਦਾ ਕੀ ਹੈ, ਇਹਦਾ ਫਿੰਗਰਪ੍ਰਿੰਟ ਦੱਸਾਂ, ਲੌਕ ਦੱਸ ਕਿੰਨਾ, ਲੌਕ ਨਾ ਨਾ ਲੌਕ ਦੱਸ, ਅੱਖਰ ਦੱਸ ਕਿੰਨੇ ਨੇ,
ਕੁੜੀਆਂ ਨੂੰ ਵੀ ਨਾਲ ਲੈ ਗਈ ਬਈ। ਨਹੀਂ ਨਹੀਂ, ਕੁੜੀਆਂ ਨੂੰ ਵੀ ਨਾਲ ਲੈ ਕੇ। ਹਾਂ,
3 1 ਬਾਈ 2 0
ਮੈਂ ਲਾ ਕੇ ਦੇਖ ਲਾਂ ਇੱਕ ਮਿੰਟ।
ਇਹਦੇ ਪਿਓ ਦਾ ਨੰਬਰ ਲੈ ਯਾਰ, ਆ ਕੋਲੇ ਰੱਖ।
31620। ਬਸ ਇਹਦਾ ਫੋਨ ਰੱਖ ਲੈ ਬਈ, ਲਓ ਖੋਲ ਲੈ।
ਬਸ ਠੀਕ ਹੈ।
ਬਾਈ ਯਾਰ ਗਲਤੀ ਹੋ ਗਈ ਯਾਰ, ਛੱਡ ਦੋ ਯਾਰ,
ਐਂ ਕਰ, ਨਾ ਨਾ ਛੱਡਦੇ ਆ, ਲੈ ਫੋਨ ਨਹੀਂ ਪਰ ਤੈਨੂੰ ਮਿਲਦਾ, ਫੋਨ ਤੇਰਾ ਆ ਜੀ, ਰਿਪਲਾਈ ਤੈਨੂੰ ਮਿਲੂਗਾ।
ਖੋਲ ਦੋ ਯਾਰ ਬਾਈ ਯਾਰ।
ਆ ਲੈ ਚੱਕ, ਤੈਨੂੰ ਛੱਡਤਾ, ਤੇਰੇ ਬਾਪ ਨੂੰ ਨਾਲ ਲੈ ਕੇ ਤੂੰ ਆਪ ਆਈ, ਜਾ ਵਗ ਜਾ।
ਨਹੀਂ ਬਾਗ ਖੜ, ਖੜ,
ਬਾਈ ਯਾਰ ਵੀਡੀਓ ਨਾ ਪਾਓ,
ਨਾ ਨਾ
ਪਿੱਛੇ ਖੜ।
ਵੀਡੀਓ
ਨਾ, ਭੱਜ ਜਾ।
ਨਹੀਂ ਨਹੀਂ, ਆਏ ਨਹੀਂ, ਐਂ ਕਰ, ਪਹਿਲਾਂ ਤਾਂ ਕੰਨ ਡੰਡ ਵੜ ਕੇ ਖੜ।
ਨਾ ਚਾਹੋ ਬਾਈ ਯਾਰ, ਗਲਤੀ ਹੋ ਗਈ ਯਾਰ, ਵੀਡੀਓ।
ਨਾ ਨਾ, ਵੀ ਮੈਥੋਂ ਗਲਤੀ ਹੋਈ ਹੈ।
ਬਾਈ ਫੋਨ ਰੱਖ ਲੈ, ਸਭ ਤੋਂ ਵੱਡੀ ਗੱਲ ਹੋਊਗੀ।
ਨਹੀਂ ਨਹੀਂ, ਕਢਾ ਯਾਰ ਇੱਕ।
ਚੱਲ ਕਢਾ ਲੈ।
ਹਾਂ, ਚੱਲ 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 ਚੱਲ, ਗਲਤੀ ਨਹੀਂ, ਡੰਡ ਵੜ ਕੇ ਕੱਢ ਵੀਰੇ।
ਬਾਈ ਯਾਰ ਗਲਤੀ ਹੋ ਗਈ ਬਾਈ ਯਾਰ, ਗਲਤੀ ਹੋ ਗਈ
ਤੂੰ ਐਂ ਕਹਿ ਵੀ ਤੂੰ ਇਹ ਕਹਿ ਵੀਡੀਓ 'ਚ ਜਿਹੜੀ ਕੁੜੀ ਨੂੰ ਮੈਂ ਮਿਲਣਾ ਸੀ ਮੇਰੀ ਭੈਣ ਹੈ।
ਮੈਂ ਤੇ ਤੇਰੀ
ਬਾਈ ਯਾਰ।
ਕਹਿ, ਹਾਂ ਇਹ ਗੱਲ ਕਹਿ,
ਬਾਈ
ਨਾ ਨਾ ਨਾ, ਕਹਿ ਵੀ
ਕਹਿ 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 ਕਹਿ।
ਬਾਈ ਉਹ ਮਰ ਗਈ
ਮੈਂ ਉਹਨੂੰ ਮੈਂ ਉਹ ਕਰਦਾ ਸੀਗਾ ਵੀ ਆਪਣੀਆਂ ਗੱਲਾਂ 'ਚ ਲੈ ਕੇ ਉਹਨੂੰ ਫਸਾ ਲਿਆ ਸੀਗਾ।
ਬਾਈ, ਮਰ ਗਈ ਉਹ।
ਚੱਲ ਕਹਿ ਦੇ, ਕਹਿ ਦੇ ਜੇ ਜਾਨ ਬਚਾਣੀ ਹੈ।
ਮੈਂ ਭੈਣ ਕਹਦੇ,
ਬਾਈ ਜਿਹੜੀ ਕੁੜੀ ਨੂੰ ਮੈਂ ਮਿਲਣ ਆਈ ਉਹ ਮੇਰੀ ਭੈਣ
ਹਾਂ ਮੇਰੀ ਭੈਣ,
ਭੈਣ ਸਮਝੂਗਾ
ਭੈਣ ਸਮਝੂ।
ਅੱਜ ਤੋਂ ਬਾਅਦ ਪੰਜਾਬ ਦੀਆਂ ਸਾਰੀਆਂ ਕੁੜੀਆਂ ਮੇਰੀ ਭੈਣਾਂ ਨੇ,
ਗਾਹਾਂ ਤੋਂ। ਕਹਿ
ਸਾਰੀਆਂ ਕੁੜੀਆਂ ਮੇਰੀਆਂ ਭੈਣਾਂ ਨੇ ਬਾਈ ਪੰਜਾਬ ਦੀਆਂ।
ਪੰਜਾਬ ਦੀਆਂ। ਬਾਕੀ ਸਾਰੇ ਹੋਰ ਵੀ ਆ, ਹੋਰ ਵੀ ਲਾ
ਹੋਰ ਵੀ ਬਾਈ
ਪੂਰੀ ਸਾਰੀਆਂ ਸਟੇਟ ਦੀਆਂ ਭੈਣਾਂ ਮੇਰੀਆਂ।
ਲੈ ਕੋਈ ਰਿਸ਼ਤੇ। ਹਾਂ,
ਸਾਰੀਆਂ ਬਾਈ।
ਜੇ ਕੋਈ ਕੱਲ ਨੂੰ ਕੁੜੀ ਨੂੰ ਕੋਈ ਤੰਗ ਕਰੂਗਾ ਮੇਰੇ ਅੱਖਾਂ ਸਾਹਮਣੇ, ਕਹਿ ਮੈਂ ਕੁੜੀਆਂ ਦੀ ਸਪੋਰਟ ਕਰੂੰਗਾ।
ਜਿਹੜਾ ਕੋਈ ਕੁੜੀ ਨੂੰ ਤੰਗ ਕਰੂਗਾ ਬਾਈ, ਮੈਂ ਅੱਖਾਂ ਸਾਹਮਣੇ ਉਹਦੀ ਸਪੋਰਟ ਕਰੂੰਗਾ।
ਹਾਂ ਦੇਖ ਜਾਣ, ਅਸੀਂ ਤੈਨੂੰ ਤਾਂ ਛੱਡ ਰਹੇ ਆਂ।
ਅਸੀਂ ਤੈਨੂੰ ਕੁੱਟਿਆ ਨਹੀਂ, ਮਾਰਿਆ ਨਹੀਂ,
ਤੇਰੇ ਵੀ ਦੋ ਭੈਣਾਂ ਨਾ, ਤੇਰੇ ਦੋ ਭੈਣਾਂ। ਜੇ ਅਸੀਂ ਤੈਨੂੰ ਕੁੱਟ ਕੇ ਮਾਰ ਕੇ ਤੇਰੇ ਮੂੰਹ ਤੇ ਕੱਪੜਾ ਲਾ ਕੇ ਤੈਨੂੰ ਅਸੀਂ ਲੋਕਾਂ 'ਚ ਉਹ ਕਰਕੇ ਸ਼ਰਮਿੰਦਾ, ਉਹਦੇ 'ਚ ਨਹੀਂ ਤਾਂ ਕੁੜੀ ਦੀ ਬੇਇੱਜ਼ਤੀ ਹੈ।
ਜਲੀਲ ਕਰ ਦਈਏ,
ਹੋ ਸਕਦਾ ਕੁੜੀ ਕੁਛ ਖਾ ਕੇ ਮਰ ਜੇ ਜਿਹਦੇ ਨਾਲ ਤੂੰ ਮਿਲ ਗਿਆ ਸੀ, ਮੰਨਦਾ?
ਬਾਈ ਯਾਰ ਗਲਤੀ
ਤੇਰੇ ਬੋਲ ਨਾ, ਅਸੀਂ ਤੇਰੇ ਮੂੰਹ ਤੇ ਕੱਪੜਾ ਤਾਂ ਬੰਨਿਆ ਵੀ ਉਹ ਕੁੜੀ ਤੱਕ ਤੇਰੀ ਵੀਡੀਓ ਪਹੁੰਚੂਗੀ, ਉਹਨੂੰ ਪਤਾ ਲੱਗ ਤੈਨੂੰ, ਤੇਰੀ ਆਵਾਜ਼ ਵੀ ਪਛਾਣੂ, ਤੇਰੀ ਬਾਡੀ ਲੈਂਗੁਏਜ ਵੀ ਪਛਾਣੂ, ਤੇਰਾ ਸਰੀਰ ਵੀ ਪਛਾਣੂ ਵੀ ਉਹੀ ਬੰਦਾ ਹੈ।
ਸਾਰਾ ਕੁਝ ਪਛਾਣੂ।
ਬਾਈ ਯਾਰ ਗਲਤੀ
ਜਾ
ਠੀਕ ਹੈ, ਅਸੀਂ ਤਾਂ ਕੁੜੀ ਦੀ ਜ਼ਿੰਦਗੀ ਬਸਾਤੀ, ਬਚਾਤੀ।
ਜਾ ਲੰਘ ਜਾ।
ਮੋੜ ਬਾਈ, ਜੇ ਕੁੜੀ ਦੀ ਆਪਾਂ ਇਹ ਵੀਡੀਓ ਨਾ ਬਣਾਉਂਦੇ ਮੌਕੇ ਤੇ ਆ ਕੇ, ਤਾਂ ਹੋ ਸਕਦਾ ਕੁੜੀ ਇਹਦੇ ਨਾਲ ਭੱਜ ਜਾਂਦੀ। ਕੁੜੀ ਇਹਨੂੰ ਕੀ, ਕੁੜੀ ਨੂੰ ਕੀ ਖੋਂਦਾ ਯਾਰ?
ਬਾਈ ਯਾਰ ਕੁਛ ਵੀ ਹੋ ਸਕਦਾ ਸੀ, ਕੁਛ ਵੀ। ਉਹਦਾ ਭੁੱਖਾ, ਉਹਦਾ ਬਾਪੂ ਕਹਿੰਦਾ ਕਹਿੰਦਾ ਤਾਂ ਆਟਾ ਮੁੱਲ ਲਿਆਉਂਦੇ, ਕਹਿੰਦਾ ਬਾਈ।
ਬਾਈ ਬਾਈ ਸੱਚੀ ਗੱਲ ਹੈ, ਮੈਂ ਰੱਬ ਨੂੰ ਜਾਣ ਦੇਣੀ ਆ, ਮਾਂ ਦੀ ਸਹੁੰ, ਮੈਂ ਅੱਖੀ ਦੇਖਿਆ ਜਿਹੜੀਆਂ ਜਿਹੜੀਆਂ ਕੁੜੀਆਂ ਨਾ,
ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੁੰਦਾ, ਭੈਣ ਬਣ ਕੇ ਪੰਜਾਬ ਦੀ ਧੀਆਂ ਭੈਣਾਂ, ਤੁਸੀਂ ਬਹੁਤ ਵੱਡੇ, ਮਤਲਬ ਪੰਜਾਬ 'ਚ ਜਨਮ ਲੈ ਲਿਆ, ਬਹੁਤ ਵੱਡੀ ਗੱਲ ਹੈ ਤੁਹਾਡੇ ਵਾਸਤੇ।
ਹਾਂ, 20-20 ਸਾਲਾਂ ਦੀਆਂ ਕੁੜੀਆਂ ਨਾ,
ਤੁਸੀਂ ਇਹ ਕੰਮ ਨਾ ਕਰੋ, ਭੈਣ ਬਣ ਕੇ ਤੁਸੀਂ ਸਾਡੀਆਂ ਭੈਣਾਂ ਹੋ। ਜੇ ਚਲੋ ਠੀਕ ਹੈ ਕਿਸੇ ਹੁੰਦਾ, ਤੁਸੀਂ ਆਪਦੇ ਘਰੇ ਕਹਿ ਦਿਓ ਵੀ ਭਾਈ ਮੈਂ ਵਿਆਹ ਕਰਾਉਣਾ, ਗੱਲ ਖਤਮ।
ਮੈਂ ਇੱਥੇ ਵਿਆਹ ਕਰਾਉਣਾ ਹੈ। ਵਿਆਹ ਇੱਕ ਹੋਰ ਬਾਈ ਗੱਲ ਹੈਗੀ ਹੈ, ਆਪਦੀ ਜਾਤੀ 'ਚ ਕਰਾਓ, ਆਪਦੀ ਉਮਰ ਦਾ ਹਾਂ ਠੀਕ ਹੈ।
ਹਾਂ ਹਾਂ, ਆਪਦੀ ਜਾਤੀ 'ਚ ਕੋਈ ਮਰਜ਼ੀ ਹੋਵੇ, ਸਾਨੂੰ ਕੋਈ ਚੱਕਰ ਨਹੀਂ, ਅਨਕਾਸਟ ਜਿਹੜੀ ਮਰਜ਼ੀ ਹੋਵੇ, ਪਰ ਆਪਦੀ ਕਾਸਟ 'ਚ ਹੀ ਵਿਆਹ ਕਰਾਓ।
ਨਹੀਂ ਬਾਈ, ਹਾਂ ਠੀਕ ਹੈ, ਪਤਾ ਕਰੋ ਵੀ ਮੁੰਡਾ ਕੋਈ ਨਸ਼ਾ ਪੱਤਾ ਤਾਂ ਨਹੀਂ ਕਰਦਾ ਪੰਜਾਬ 'ਚ।
ਪਰ ਵੀਰ ਬਣ ਕੇ ਵੀਡੀਓ ਨੂੰ ਕਰ ਦਿਓ ਮਾੜਾ ਜਿਹਾ ਦੱਬ ਕੇ ਸ਼ੇਅਰ, ਤੇ ਬਸ ਤੁਸੀਂ ਯਾਰ ਪਿਆਰ ਬਣਾਈ ਰੱਖੋ ਯਾਰ, ਅਸੀਂ ਕੀ ਕਹੀਏ ਹੁਣ ਬਸ ਬੋਲੋ।
ਹਾਂ ਮੋੜ ਬਾਈ, ਪਤਾ ਕੀ ਹੈ, ਆਪਾਂ ਤਾਂ ਆਪ ਨੂੰ ਪਤਾ ਧੀਆਂ ਭੈਣਾਂ ਵਾਲੇ, ਆਪਾਂ ਤਾਂ ਇਹੋ ਜਿਹਾ ਕੰਮ ਨਾ ਜ਼ਿੰਦਗੀ 'ਚ ਕੀਤਾ ਨਾ ਕਰਨਾ ਹੈ।
ਨਾ ਨਾ ਹੈਗੇ ਆ ਬਾਈ, ਆਪਣੇ ਵੀ ਭੈਣਾਂ ਨੇ, ਆਪਾਂ ਤਾਂ ਆਪਦੀ ਭੈਣਾਂ ਸਮਝਦੇ ਆ ਸਾਰਿਆਂ ਨੂੰ।
ਠੀਕ ਹੈ, ਇਹ ਨਹੀਂ ਪਤਾ ਰੱਬ ਨੇ ਕਿੰਨੀ ਕੁ ਉਮਰ ਲਿਖੀ ਆਪਣੀ।
ਲੈ ਮੇਰਾ ਫੋਨ ਚੈੱਕ ਕਰ ਬੂਟੇ, ਹਜ਼ਾਰੋਂ ਕੁੜੀਆਂ ਦੇ ਮੈਸੇਜ ਜਾਂਦੇ ਨੇ, ਪਰ ਭੈਣ ਤੋਂ ਬਿਨਾਂ ਨਹੀਂ ਕਿਸੇ ਨੂੰ ਬੋਲਦੇ, ਪਰ ਭੈਣ ਤੋਂ ਬਿਨਾਂ ਨਹੀਂ ਕਿਸੇ ਨੂੰ ਬੋਲਦੇ।
ਮੈਨੂੰ ਪਤਾ ਹੀ ਆ ਬਾਈ ਦੀਪਾ, ਪਤਾ ਹੀ ਹੈ ਤੇਰਾ, ਆਪਾਂ ਨੂੰ ਪਤਾ ਹੀ ਹੈ।
ਹਾਂ ਭੈਣੇ, ਹਾਂਜੀ ਭੈਣੇ, ਹਾਂਜੀ ਭੈਣੇ, ਕਿਸੇ ਦੀ ਪੋਸਟ ਪਾਣੀ ਹੈ, ਕਿਸੇ ਦਾ ਕੁਛ ਕਰਨਾ ਹੈ, ਬਸ ਧੰਨਵਾਦ।
ਬਾਈ ਬਾਈ ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।